ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਬਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਕਿਰਪਾ, ਤਰਸ ਦਇਆ, ਰਹਿਮਤਾਂ ਦੇ ਸਦਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਲਖਨ ਮਾਜਰਾ ਸਾਹਿਬ, ਰਜੌਰੀ ਗਾਰਡਨ ਔਰ ਸੁਭਾਸ਼ ਨਗਰ ਦੀਆਂ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਹਨ। ਔਰ ਸਾਰੀਆਂ ਸੰਗਤਾਂ ਨੇ ਦਾਸ ਨੂੰ ਹੁਕਮ ਲਗਾਇਆ ਸੀ ਕਿ ਪੂਰਨਮਾਸ਼ੀ ਵਾਲੇ ਦਿਨ ਸੰਗਤਾਂ ਨੂੰ ਲਖਨ ਮਾਜਰਾ ਸਾਹਿਬ ਜੀ ਦੇ ਦਰਸ਼ਨ ਕਰਾਏ ਜਾਣ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਪਾਰ ਕਿਰਪਾ, ਤਰਸ, ਦਇਆ ਦੇ ਸਦਕੇ, ਸਾਰੀ ਸੰਗਤਾਂ ਦੇ ਸਹਿਯੋਗ ਦੇ ਸਦਕੇ ਇਹ ਸਾਰੀ ਜੋ ਅ, ਬੱਸ ਹੈ, ਹਰ ਪੂਰਨਮਾਸ਼ੀ ਨੂੰ ਜਾਇਆ ਕਰੇਗੀ। ਉਸ ਕੜੀ ਦੇ ਅੰਦਰ ਇਹ ਪਹਿਲੀ ਬੱਸ ਅੱਜ ਅ, ਸ਼੍ਰੀ ਗੁਰੂ ਸਿੰਘ ਸਭਾ ਸੱਤ ਬਲਾਕ ਤੋਂ ਰਵਾਨਾ ਹੋ ਰਹੀ ਹੈ। ਔਰ ਮੈਂ ਦਾਸ ਕੱਲ ਵਿਸਾਖੀ ਦਾ ਖੁਸ਼ੀਆਂ ਭਰਾ ਪਰਵ ਹੈਗਾ ਖਾਲਸਾ ਸਿਰਜਣਾ ਦਿਵਸ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨ, ਤਰਸ ਕਰਨ, ਸਾਰੀਆਂ ਸਾਧ ਸੰਗਤਾਂ ਨੂੰ ਖੁਸ਼ੀਆਂ ਖੇੜਾ, ਨਾਮ ਸਿਮਰਨ ਔਰ ਅੰਮ੍ਰਿਤ ਦੀ ਦਾਤ ਬਖਸ਼ ਕੇ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਇਹ ਸਾਡੇ ਵੀਰ ਹਰਪਾਲ ਸਿੰਘ ਕੋਛੜ ਜੀ ਦਾ ਉਪਰਾਲਾ ਹੈ। ਉਹਨਾਂ ਨੇ ਸੰਗਤਾਂ ਦੀ ਬਹੁਤ ਸੇਵਾ ਕੀਤੀ ਹੈ। ਸੰਗਤਾਂ ਤੇ ਕਹਿਣ ਤੇ ਉਹਨਾਂ ਨੇ ਪੂਰਨਮਾਸ਼ੀ ਤੇ, ਹਰ ਪੂਰਨਮਾਸ਼ੀ ਤੇ ਇਹ ਬੱਸ ਲੈ ਕੇ ਜਾਣ ਦੀ ਉਪਰਾਲਾ ਕੀਤਾ। ਵਾਹਿਗੁਰੂ ਉਹਨਾਂ ਦੀ ਕਮਾਈਆਂ ਨੂੰ ਸਫਲਾ ਕਰੇ। ਜਿਸ ਮਨੋਕਾਮਨਾ ਨਾਲ ਉਹ ਕਰ ਰਹੇ ਨੇ ਸੇਵਾ, ਵਾਹਿਗੁਰੂ ਉਹਨਾਂ ਦੀ ਸੇਵਾ ਥਾਏ ਪਾਵੇ। ਵਾਹਿਗੁਰੂ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਡੇ ਵੀਰ ਹਰਪਾਲ ਸਿੰਘ ਜੀ ਕੋਛੜ ਹਮੇਸ਼ਾ ਹੀ ਸੇ ਸੰਗਤਾਂ ਦੀ ਸੇਵਾ ਕਰਦੇ ਰਹਿੰਦੇ ਹਨ, ਚਾਹੇ ਉਹ ਯਾਤਰਾ ਹੋਵੇ, ਚਾਹੇ ਕੋਈ ਹੋਰ ਮਦਦ ਹੋਵੇ, ਹਰ ਮਦਦ ਵਿੱਚ ਇਹ ਅੱਗੇ ਹੁੰਦੇ ਹਨ। ਸੱਚੇ ਪਾਤਸ਼ਾਹ ਐਵੇਂ ਕਿਰਪਾ ਕਰਨ, ਇਹਨਾਂ ਨੂੰ ਸਿਹਤ ਬਖਸ਼ਣ, ਤੰਦਰੁਸਤੀ ਬਖਸ਼ਣ, ਕਾਰੋਬਾਰ ਬਖਸ਼ਣ ਤੇ ਐਵੇਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਕਿਰਪਾ, ਤਰਸ, ਦਇਆ, ਰਹਿਮਤਾਂ ਦੇ ਸਦਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਲਖਨ ਮਾਜਰਾ ਸਾਹਿਬ, ਰਜੌਰੀ ਗਾਰਡਨ ਔਰ ਸੁਭਾਸ਼ ਨਗਰ ਦੀਆਂ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਹਨ। ਔਰ ਸਾਰੀਆਂ ਸੰਗਤਾਂ ਨੇ ਦਾਸ ਨੂੰ ਹੁਕਮ ਲਗਾਇਆ ਸੀ ਕਿ ਪੂਰਨਮਾਸ਼ੀ ਵਾਲੇ ਦਿਨ ਸੰਗਤਾਂ ਨੂੰ ਲਖਨ ਮਾਜਰਾ ਸਾਹਿਬ ਜੀ ਦੇ ਦਰਸ਼ਨ ਕਰਾਏ ਜਾਣ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਪਾਰ ਕਿਰਪਾ, ਤਰਸ, ਦਇਆ ਦੇ ਸਦਕੇ, ਸਾਰੀ ਸੰਗਤਾਂ ਦੇ ਸਹਿਯੋਗ ਦੇ ਸਦਕੇ ਇਹ ਸਾਰੀ ਜੋ ਅ, ਬੱਸ ਹੈ, ਹਰ ਪੂਰਨਮਾਸ਼ੀ ਨੂੰ ਜਾਇਆ ਕਰੇਗੀ। ਉਸ ਕੜੀ ਦੇ ਅੰਦਰ ਇਹ ਪਹਿਲੀ ਬੱਸ ਅੱਜ ਅ, ਸ਼੍ਰੀ ਗੁਰੂ ਸਿੰਘ ਸਭਾ ਸੱਤ ਬਲਾਕ ਤੋਂ ਰਵਾਨਾ ਹੋ ਰਹੀ ਹੈ। ਔਰ ਮੈਂ ਦਾਸ ਕੱਲ ਵਿਸਾਖੀ ਦਾ ਖੁਸ਼ੀਆਂ ਭਰਾ ਪਰਵ ਹੈਗਾ ਖਾਲਸਾ ਸਿਰਜਣਾ ਦਿਵਸ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨ, ਤਰਸ ਕਰਨ, ਸਾਰੀਆਂ ਸਾਧ ਸੰਗਤਾਂ ਨੂੰ ਖੁਸ਼ੀਆਂ ਖੇੜਾ, ਨਾਮ ਸਿਮਰਨ ਔਰ ਅੰਮ੍ਰਿਤ ਦੀ ਦਾਤ ਬਖਸ਼ ਕੇ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।